ਅਮਰੀਕਾ ਦੇ ਵਿੱਚ ਦੋ ਹਾਦਸਿਆਂ ਨੇ ਭਾਈਚਾਰੇ ਦੀ ਜ਼ਿੰਦਗੀ ਅਸਤ-ਵਿਅਸਤ ਕਰਕੇ ਰੱਖਤੀ ਪਿਛਲੇ ਦਿਨਾਂ ਦੇ ਵਿੱਚ। ਪਹਿਲਾਂ ਹਰਜਿੰਦਰ ਸਿੰਘ ਤੇ ਉਸ ਤੋਂ ਬਾਅਦ ਜਸ਼ਨਪ੍ਰੀਤ। ਇਹ ਦੋ ਹਾਦਸੇ ਐਸੇ ਨੇ ਜਿਸ ਤੋਂ ਬਾਅਦ ਪੂਰਾ ਪੰਜਾਬੀ ਭਾਈਚਾਰਾ, ਟਰੱਕਿੰਗ ਭਾਈਚਾਰਾ ਔਰ ਸਿੱਖ ਕਮਿਊਨਿਟੀ ਖਾਸ ਤੌਰ ਤੇ ਟਾਰਗੇਟ ਹੋਈ ਔਰ ਇਹਦੇ ਰੈਪਰਕਸ਼ਨਸ, ਇਹਨਾਂ ਹਾਦਸਿਆਂ ਦੇ ਰਿਐਕਸ਼ਨ ਬੜੇ ਮਾੜੇ ਦੇਖਣ ਨੂੰ ਮਿਲੇ। ਹੁਣ ਦੋ ਹਾਦਸੇ ਉਸ ਤੋਂ ਬਾਅਦ ਫਿਰ ਇਸੇ ਤਰ੍ਹਾਂ ਦੇ ਹੋਏ ਨੇ ਜਿਨ੍ਹਾਂ ਦੇ ਉੱਤੇ ਪਿਛਲੇ 2-3 ਦਿਨ ਤੋਂ ਮੀਡੀਆ ਦੇ ਵਿੱਚ ਗੱਲ ਅਮਰੀਕਾ ਚੱਲ ਰਹੀ। ਸਾਡੇ ਨਾਲ ਨੇ ਰਣਦੀਪ ਸਿੰਘ, ਜਿਹੜੇ ਕਿ ਲਾਸ ਵੇਗਾਸ ਤੋਂ ਨੇ, ਨਵਾਡਾ ਤੋਂ ਨੇ, ਔਰ ਇਹਨਾਂ ਨੇ ਇੱਕ ਬੜੀ ਸੋਹਣੀ ਗੱਲ ਮੈਨੂੰ ਦੱਸੀ। ਇੱਕ ਇਹਨਾਂ ਨੇ ਮੈਨੂੰ ਇਹ ਦੱਸਿਆ ਕਿ ਡਿਊਟੀ ਟੂ ਡਿਫੈਂਸ ਅਸੀਂ ਕਿਉਂ ਨਹੀਂ ਲੈਂਦੇ ਇੰਸ਼ੋਰੈਂਸ ਕੰਪਨੀਆਂ ਕੋਲੋਂ। ਜਦੋਂ ਅਸੀਂ ਇੰਸ਼ੋਰੈਂਸ ਕਰਵਾਉਂਦੇ ਆ, duty to defend, duty to defence ਇਹ ਅਸੀਂ ਕਿਉਂ ਨਹੀਂ ਨਾਲ ਕੈਰੀ ਕਰਦੇ, ਜਿਹਦੇ ਵਿੱਚ ਜਦੋਂ ਕੋਈ ਹਾਦਸਾ ਹੋ ਜਾਂਦਾ ਹੈ ਤੇ ਇੰਸ਼ੋਰੈਂਸ ਕੰਪਨੀ ਦੀ ਡਿਊਟੀ ਬਣ ਜਾਂਦੀ ਹੈ ਕਿ ਉਹ ਤੁਹਾਡਾ ਕੇਸ ਲੜੇ। ਕੀ ਇੰਜ ਹੋਇਆ ਹਰਜਿੰਦਰ ਸਿੰਘ ਦੇ ਮਾਮਲੇ 'ਚ, ਜਸ਼ਨਪ੍ਰੀਤ ਦੇ? ਭਾਵੇਂ ਇਹ ਦੋਵੇਂ ਘੋਰ ਲਾਪਰਵਾਹੀ ਦੇ ਮਾਮਲੇ ਨੇ। ਹੁਣ ਇੱਕ ਫਿਰ ਮਾਮਲਾ ਰਜਿੰਦਰ ਕੁਮਾਰ ਦਾ ਆਇਆ ਤੇ ਇੱਕ ਮਾਮਲਾ ਹੋਰ ਇਸ ਤੋਂ ਇਲਾਵਾ ਵੀ ਆਇਆ, ਲੇਕਿਨ ਸਵਾਲ ਇਹ ਹੈ ਕਿ ਅਸੀਂ ਘਟਨਾਵਾਂ ਨੂੰ ਰਿਐਕਟ ਕਿਵੇਂ ਕਰ ਰਹੇ ਹਾਂ। ਜਦੋਂ ਰਣਦੀਪ ਜੀ ਬਹੁਤ ਸਾਰੇ ਇਸ ਤਰ੍ਹਾਂ ਦੇ ਕੇਸਸ ਨਾਲ ਸਿੱਧੇ ਜੁੜੇ ਹੋਏ ਆ, ਟਰੱਕਿੰਗ ਕੰਪਨੀਆਂ ਦੇ ਵਿੱਚ ਉਹਨਾਂ ਨੂੰ ਇੰਸ਼ੋਰੈਂਸ ਦੇ ਰਹੇ ਨੇ, ਇੰਸ਼ੋਰੈਂਸ ਦੀਆਂ ਸਰਵਿਸਿਜ਼ ਦੇ ਰਹੇ ਨੇ, ਤਾਂ ਪਿਛਲੇ ਦਿਨਾਂ 'ਚ ਵੀ ਇਹਨਾਂ ਨੇ ਮੈਨੂੰ ਦੱਸਿਆ ਸੀਗਾ ਕਿ ਕਿੱਥੇ ਕਿੱਥੇ ਅਸੀਂ ਘੋਰ ਲਾਪਰਵਾਹੀਆਂ ਕਰ ਰਹੇ ਹਾਂ, ਕਿੱਥੇ ਕਿੱਥੇ ਸਾਡੇ ਨਾਲ ਘੋਰ ਜ਼ਿਆਦਤੀਆਂ ਹੋ ਰਹੀਆਂ। ਸੋ ਰਣਦੀਪ ਜੀ, ਪਹਿਲਾਂ ਤਾਂ ਤੁਹਾਨੂੰ ਪਲੇਟਫਾਰਮ ਤੇ welcome.
Thank you ਜੀ।
ਪਹਿਲਾਂ ਮੈਨੂੰ ਇਹ ਦੱਸੋ, ਜਿਹੜਾ ਅਸੀਂ ਸਭ ਤੋਂ ਅਹਿਮ ਮਾਮਲਾ ਇਹ ਡਿਊਟੀ ਟੂ ਡਿਫੈਂਡ ਜਾਂ ਡਿਊਟੀ ਟੂ ਡਿਫੈਂਸ, ਇਹ ਬੜਾ ਅਹਿਮ ਮਾਮਲਾ। ਉਹ ਮੈਂ ਹੋਵਾਂ ਜਾਂ ਕੋਈ ਟਰੱਕ ਡਰਾਈਵਰ ਹੋਵੇ, ਕੋਈ ਵੀ ਜਿਹੜਾ ਡਰਾਈਵਿੰਗ ਸੀਟ ਤੇ ਬੈਠਾ ਹੈ, ਜਦੋਂ ਉਹਦੇ ਨਾਲ ਕੁਝ ਵਾਪਰ ਜਾਂਦਾ ਹੈ ਤਾਂ ਜਿਹੜੀ ਉਹਦੀ ਇੰਸ਼ੋਰੈਂਸ ਹੈ, ਉਹਦੀ ਇੰਸ਼ੋਰੈਂਸ ਕੰਪਨੀ ਹੈ, ਉਹ ਉਹਨੂੰ ਡਿਫੈਂਡ ਕਰੇ ਕਿ ਅਸੀਂ ਇਹ ਰਾਈਟ ਲੈਣਾ ਹੁੰਦਾ ਹੈ ਜਾਂ ਇੰਸ਼ੋਰੈਂਸ ਦੇ ਨਾਲ ਹੀ ਸਾਨੂੰ ਮਿਲ ਜਾਂਦਾ। ਇਹ ਕੋਈ ਕਲੌਜ ਵੱਖਰੀ ਹੈ ਜਾਂ ਇਹ ਜਦੋਂ ਵੀ ਇੰਸ਼ੋਰੈਂਸ ਹੁੰਦੀ ਆ ਉਹਦਾ ਇੱਕ ਪਹਿਲੂ ਹੁੰਦਾ?
ਇਹ ਉਹਦਾ ਪਹਿਲੂ ਹੁੰਦਾ ਜੀ, ਪਰ ਇਹ ਜੇ ਇੰਸ਼ੋਰੈਂਸ ਜਿਹੜੇ ਜਦੋਂ ਆਪਾਂ ਇੰਸ਼ੋਰੈਂਸ ਲੈਂਦੇ ਆ, ਜਿਹੜਾ ਤੁਹਾਡਾ ਏਜੰਟ ਹੁੰਦਾ, ਇੰਸ਼ੋਰੈਂਸ ਏਜੰਟ, ਤੁਸੀਂ ਉਹਦੇ ਨਾਲ ਸੱਚ ਬੋਲਣਾ ਹੁੰਦਾ, ਉਹਨੇ ਸੱਚ ਬੋਲਣਾ ਹੁੰਦਾ ਐਮਜੀਏ ਨਾਲ, ਜਾਂ ਐਮਜੀਏ ਜੇ ਉਹ ਡਾਇਰੈਕਟ ਰਾਈਟਰ ਹੁੰਦਾ ਜਾਂ ਕਿਸੇ ਇੰਸ਼ੋਰੈਂਸ ਕੰਪਨੀ ਨਾਲ, ਤੁਸੀਂ ਉਹਨੂੰ ਸੱਚ ਦੱਸਣਾ ਹੁੰਦਾ। ਜੋ ਕੋਈ ਤੁਸੀਂ ਦੱਸਿਆ ਹੁੰਦਾ ਉਹਨਾਂ ਨੇ ਉਸ ਰਿਸਕ ਦੇ ਹਿਸਾਬ ਨਾਲ, ਜੇ ਉਹਨਾਂ ਨੇ ਰਿਸਕ ਉਹ ਲੈ ਲਿਆ ਤੇ ਫਿਰ ਤੁਹਾਨੂੰ ਉਹਨਾਂ ਨੇ ਇੰਸ਼ੋਰੈਂਸ ਦਾ ਕੰਟਰੈਕਟ ਜਿਹੜਾ ਹੁੰਦਾ ਉਹ ਐਡਹੀਜਨ ਕੰਟਰੈਕਟ ਹੁੰਦਾ। ਕਹਿਣ ਦਾ ਮਤਲਬ ਇਹ ਵੀ ਜੇ ਉਹਨਾਂ ਨੇ ਕੰਟਰੈਕਟ ਨੂੰ ਐਕਸੈਪਟ ਕਰ ਲਿਆ, ਤੁਹਾਨੂੰ ਕੰਟਰੈਕਟ ਦਿੱਤਾ, ਤੁਸੀਂ ਸਾਈਨ ਕਰਕੇ ਪ੍ਰੀਮੀਅਮ ਦਿੰਦੇ ਜੇ ਉਹਨਾਂ ਨੂੰ ਜਾਂ ਦੇਣ ਡੇ ਜੇ, ਪੇਮੈਂਟਾਂ ਰਾਹੀਂ ਵੀ ਦੇਣ ਡੇ ਜੇ, ਉਹਨਾਂ ਦਾ ਆਬਲੀਗੇਸ਼ਨ ਹੁੰਦਾ ਵੀ ਉਹਨਾਂ ਨੇ ਉਹ ਕੰਟਰੈਕਟ ਨੂੰ ਫੁਲਫਿਲ ਕਰਨਾ। ਤੇ ਉਹਦੇ ਵਿੱਚ ਦੋ ਤਰੀਕੇ ਦੇ, ਇੱਕ ਤੇ ਉਹਨਾਂ ਨੇ ਜਿਹੜਾ ਨੁਕਸਾਨ ਹੋਇਆ ਉਹ ਪੂਰਾ ਕਰਨਾ ਹੁੰਦਾ, ਇੱਕ ਉਹਨਾਂ ਨੇ ਇਹ ਵੀ ਪੂਰਾ ਕਰਨਾ ਹੁੰਦਾ ਵੀ ਜੇ ਤੁਸੀਂ ਕਿਸੇ ਦਾ ਨੁਕਸਾਨ ਕਰ ਦਿੱਤਾ, ਤੁਹਾਨੂੰ ਵਕੀਲ ਵੀ ਲੈ ਕੇ ਦੇਣਾ ਬਾਹਰੋਂ, ਚਾਹੇ ਬਾਹਰੋਂ ਲੈ ਕੇ ਦੇਣ ਚਾਹੇ ਆਪਣਾ ਵਕੀਲ ਦੇਣ, ਉਹਨਾਂ ਨੇ ਤੁਹਾਨੂੰ ਡਿਫੈਂਸ ਵੀ ਕਰਨਾ ਤੇ ਭਾਵੇਂ ਉਹਦੇ ਜਿੰਨੇ ਮਰਜ਼ੀ ਪੈਸੇ ਲੱਗ ਜਾਣ।
ਇਹ ਇੱਕ ਐਸੀ ਕਲੌਜ ਹੈ ਜਿਹੜੀ ਮੇਰੇ ਖਿਆਲ ਹਰੇਕ ਨੂੰ ਬਹੁਤ ਬੈਨੀਫੀਸ਼ੀਅਲ ਹੈ। ਇਹ ਕਲੌਜ ਦੀ ਵਰਤੋਂ ਬਹੁਤ ਘੱਟ ਦੇਖੀ ਗਈ ਹੈ। ਇੰਡੀਆ ਹੋਵੇ, ਅਮਰੀਕਾ, ਇਹ ਕਲੌਜ ਤਾਂ ਫਿਰ ਹਰ ਜਗ੍ਹਾ ਹੋਊਗੀ, ਲੇਕਿਨ ਇਹਦੀ ਵਰਤੋਂ ਕਦੇ ਦੇਖੀ ਨਹੀਂ ਜਾਂਦੀ। ਇਹਦਾ ਕੀ ਕਾਰਨ ਹੈ ਜੀ?
ਕਿਉਂਕਿ ਲੋਕੀ ਇਗਨੋਰੈਂਟ ਆ ਜੀ, ਲੋਕਾਂ ਨੂੰ ਪਤਾ ਨਹੀਂ ਆ ਵੀ ਜਦੋਂ ਏਜੰਟ ਨੇ, ਏਜੰਟ ਜ਼ਿਆਦਾਤਰ ਜਿਹੜੇ ਇੰਡੀਪੈਂਡੈਂਟ ਏਜੰਟ ਨਹੀਂ ਹੈ, ਕਿਉਂਕਿ ਉਹਨਾਂ ਨੂੰ ਹੁੰਦਾ ਵੀ ਅਸੀਂ ਇਸ ਇੰਸ਼ੋਰੈਂਸ ਕੰਪਨੀ ਨਾਲ ਫਿਰ ਵੀ ਕੰਮ ਕਰਨਾ, ਅਸੀਂ ਇਸ ਕਰਕੇ ਅਸੀਂ ਸਿਰਫ ਜਿਹੜੇ ਪੈਸੇ ਬਣਾਉਣੇ ਸੀ ਪ੍ਰੀਮੀਅਮ ਬਣਾ ਲਿਆ, ਹੁਣ ਅਸੀਂ ਕਲਾਇੰਟ ਨੂੰ ਐਡਵਾਈਜ਼ ਨਹੀਂ ਕਰਦੇ ਸਹੀ ਤਰੀਕੇ ਨਾਲ ਜਦੋਂ ਕੋਈ ਇਹੋ ਜਿਹਾ ਕਲੇਮ ਹੋ ਜਾਂਦਾ ਆ। ਮੈਂ ਤੇ ਇਹੋ ਹੀ ਸੋਚ ਸਕਦਾ, ਹੋਰ ਤੇ ਮੇਰੀ ਸਮਝ ਤੋਂ ਤੇ ਗੱਲ ਬਾਹਰ ਆ, ਕਿਉਂਕਿ ਜੇ ਵੀ ਉਹਨਾਂ ਨੂੰ ਚਾਹੀਦਾ ਕਲਾਇੰਟ ਦੇ ਤੇ ਉਹ ਏਜੰਟ ਨੇ, ਪਰ ਉਹ ਕਲਾਇੰਟ ਨੂੰ ਐਡਵਾਈਜ਼ ਨਹੀਂ ਕਰ ਰਹੇ ਇਹੋ ਜਿਹੀ ਜਦੋਂ ਕਲੇਮ ਹੋ ਜਾਂਦਾ ਕੋਈ ਵੱਡਾ ਜਾਂ ਛੋਟਾ ਵੀ ਕਲੇਮ ਹੋ ਜਾਂਦਾ।
ਅੱਛਾ, ਇਹਦੇ 'ਚ ਪਹਿਲਾਂ ਤਾਂ ਮੈਨੂੰ ਆਪਣੇ ਬਾਰੇ ਥੋੜ੍ਹਾ ਜਿਹਾ ਦੱਸ ਦਿਓ, ਸ਼ਾਇਦ ਮੈਂ ਉਨੀ ਕਲੈਰਿਟੀ ਨਹੀਂ ਕਰ ਸਕਿਆ, ਤਾਂ ਕਿ ਗੱਲਬਾਤ ਥੋੜ੍ਹੀ ਰਵਾਂ ਹੋ ਜੇ ਕਿ ਤੁਸੀਂ ਕੀ ਕਰ ਰਹੇ ਹੋ। ਔਰ ਇਹਨਾਂ ਹਾਦਸਿਆਂ ਤੋਂ ਬਾਅਦ ਇੱਕ ਅੱਧ ਪਟੀਸ਼ਨ ਐਸੀ ਸੀ ਜਿਹੜਾ ਤੁਸੀਂ ਦੱਸਿਆ ਸੀ ਕਿ ਆਪਣੀਆਂ ਉਹ ਕੌਰ ਸਿਸਟਰਸ ਨੇ ਜਿਨ੍ਹਾਂ ਨੇ ਇੱਕ ਪਟੀਸ਼ਨ ਵੀ ਦਾਇਰ ਕੀਤੀ ਸੀ ਰੇਸਿਜ਼ਮ ਦੇ ਖਿਲਾਫ, ਕਮਿਊਨਿਟੀ ਨਾਲ ਜਿਸ ਤਰ੍ਹਾਂ ਦਾ ਵਿਹਾਰ ਹੋ ਰਿਹਾ, ਤੁਹਾਡੇ ਉਹ ਜਿਹੜੇ ਵਕੀਲ ਲੋਕ ਨੇ ਉਹ ਉੱਥੇ ਧਿਰ ਵੀ ਬਣੇ ਸੀ ਇੱਕ ਆਰਗੇਨਾਈਜੇਸ਼ਨ ਵੱਲੋਂ। ਥੋੜ੍ਹਾ ਜਿਹਾ ਆਪਣੇ ਬਾਰੇ ਪਹਿਲਾਂ ਦੱਸ ਦਿਓ, ਰਣਦੀਪ ਸਿੰਘ ਨੂੰ ਲੋਕ ਜਾਣਨ ਕਿਵੇਂ?
ਨਹੀਂ, ਮੈਂ ਤਾਂ ਹੁਣ ਇੰਸ਼ੋਰੈਂਸ ਏਜੰਟ ਹੀ ਹਾਂ ਜੀ। ਪਹਿਲਾਂ ਮੈਂ ਟਰੱਕ ਟਰੁੱਕ ਚਲਾਉਂਦਾ ਰਿਹਾ, ਪਰ ਮੈਂ ਹੁਣ ਟਰੱਕ ਨਹੀਂ ਚਲਾਉਂਦਾ, ਪਰ ਮੈਂ ਹੁਣ ਇੰਸ਼ੋਰੈਂਸ ਏਜੰਟ ਹੀ ਹਾਂ। ਜਿਹੜੀ ਮੈਂ ਲੋਕਾਂ ਦੀਆਂ ਕਮੀਆਂ ਵੇਖਦਾ ਤੇ ਕਮੀਆਂ ਵੇਖਦਾ ਇੰਸ਼ੋਰੈਂਸ ਏਜੰਟਾਂ ਦੀਆਂ, ਮੈਂ ਤੇ ਉਸ ਕਰਕੇ ਇੰਸ਼ੋਰੈਂਸ ਏਜੰਟ ਬਣ ਗਿਆ। ਸਮਝ ਲਓ ਚਾਹੇ ਮੈਨੂੰ ਨੌਲੇਜ ਹੀ ਇੰਨੀ ਆ ਗਈ ਪਿਛਲੇ 30 ਸਾਲਾਂ 'ਚ, ਤੇ ਇਸ ਕਰਕੇ ਮੈਂ ਇੰਸ਼ੋਰੈਂਸ ਏਜੰਟ ਆ ਹੁਣ ਇਸ ਵਕਤ।
ਉਹ ਨੁਕਤੇ ਤੁਹਾਡੇ ਕੋਲ ਲਵਾਂਗੇ, ਪਰ ਜਦੋਂ ਇਹ ਹਰਜਿੰਦਰ ਸਿੰਘ ਵਾਲਾ ਤੇ ਫਿਰ ਜਸ਼ਨਪ੍ਰੀਤ ਵਾਲਾ ਮਾਮਲਾ ਆਉਂਦਾ ਹੈ, ਉਸ ਤੋਂ ਬਾਅਦ ਇੱਕ ਆਰਗੇਨਾਈਜੇਸ਼ਨ, ਕੀ ਨਾਂ ਦੱਸਿਆ ਸੀ ਤੁਸੀਂ ਉਹਦਾ? ਸਿੱਖ ਕੋਲੀਸ਼ਨ,
The Sikh Coalition.
ਹਾਂ, ਉਸ ਤੋਂ ਬਾਅਦ ਦਾ ਸਿੱਖ ਕੋਲੀਸ਼ਨ ਹਰਕਤ ਚ ਆਉਂਦੀ ਹੈ ਔਰ ਇਹਦੇ ਵੱਲੋਂ ਜਿਹੜੀਆਂ ਕੌਰ ਸਿਸਟਰਸ ਨੇ ਉਹਨਾਂ ਨੇ ਇੱਕ ਪਟੀਸ਼ਨ ਵੀ ਦਾਖਲ ਕੀਤੀ ਸੀਗੀ। ਉਹਦੇ ਬਾਰੇ ਥੋੜ੍ਹਾ ਜਿਹਾ ਜਾਣਕਾਰੀ ਦਿਓ ਕਿ ਜਿਹੜਾ ਰੇਸਿਜ਼ਮ ਹੋ ਰਿਹਾ, ਭੇਦਭਾਵ ਹੋ ਰਿਹਾ, ਪਛਾਣ ਨਾਲ ਜੁੜੇ ਮਾਮਲਿਆਂ ਤੇ ਜ਼ਿਆਦਾ ਐਕਟ ਕੀਤਾ ਜਾ ਰਿਹਾ ਵੀ ਜਿਹਦੇ ਮਗਰ ਸਿੰਘ ਲੱਗਦਾ ਹੈ ਜਾਂ ਸਰਦਾਰ ਹੈ ਉਹਨਾਂ ਨੂੰ ਜ਼ਿਆਦਾ ਟਾਰਗੇਟ ਕਰ ਲਓ, ਇਸ ਸੰਬੰਧੀ ਜਿਹੜੀ ਇੱਕ ਪਟੀਸ਼ਨ ਪਾਈ ਸੀ ਉਹ ਵੀ ਥੋੜ੍ਹਾ ਜਿਹਾ ਦੱਸ ਦਿਓ।
ਹਾਂਜੀ, ਉਹਨਾਂ ਨੇ ਤਕਰੀਬਨ 2 ਲੱਖ 1.5 ਲੱਖ ਜਿਹੜੇ ਪੰਜਾਬੀ ਟਰੱਕ ਡਰਾਈਵਰ ਆ ਉਹਨਾਂ ਨੂੰ ਉਹਨਾਂ ਦਾ ਪਹਿਲੂ ਰੱਖਿਆ ਸੀਗਾ ਅਪੀਲਸ ਕੋਰਟ ਦੇ ਅੱਗੇ। ਅਪੀਲ ਕੋਰਟ ਨੇ ਉਹਨਾਂ ਦੀ ਪਟੀਸ਼ਨ ਵੇਖ ਕੇ ਤੇ ਸਟੇ ਦੇ ਦਿੱਤਾ ਸੀ, ਪਰ ਅੱਜ ਦੀ ਦਿਹਾੜੀ 'ਚ ਜ਼ਿਆਦਾਤਰ ਸਟੇਟਾਂ, ਸਿਰਫ ਪੈਂਸਿਲਵੇਨੀਆ ਤੋਂ ਛੱਡ ਕੇ ਜ਼ਿਆਦਾਤਰ ਸਟੇਟਾਂ ਜਿਹੜੀਆਂ ਆ ਉਹ ਸਟੇ ਨੂੰ ਮੰਨਣ ਤੋਂ ਇਨਕਾਰੀ ਹੋ ਚੁੱਕੀਆਂ ਨੇ।
ਮੇਰੇ ਖਿਆਲ ਨਾਲ ਹੁਣ ਜੇ 30 ਦਿਨ ਹੁੰਦੇ ਆ ਵੀ ਕਮਰਸ਼ੀਅਲੀ ਰੀਜ਼ਨੇਬਲ ਟਾਈਮ ਇਹਨਾਂ ਸਟੇਟਾਂ ਵਾਸਤੇ, ਕਮਰਸ਼ੀਅਲੀ ਰੀਜ਼ਨੇਬਲ ਟਾਈਮ ਮੇਰੇ ਹਿਸਾਬ ਨਾਲ ਤਕਰੀਬਨ 30 ਕੁ ਦਿਨ ਹੋਣਗੇ। 30 ਕੁ ਦਿਨ ਤੱਕ ਜੇ ਨਾ ਮੰਨੇ ਤੇ ਇਹ ਹੋ ਸਕਦਾ ਵੀ ਉਹ ਸਿੱਖ ਕੋਲੀਸ਼ਨ ਉਹਨਾਂ ਨੂੰ ਕੋਈ ਨਵਾਂ ਮੋਸ਼ਨ ਪਾ ਦੇਣ ਇਸ ਗੱਲ ਦਾ ਵੀ ਇਹ ਜਿਹੜਾ ਕੋਰਟ ਦਾ ਹੁਕਮ ਆ, ਹੁਕਮ ਦੀ ਅਦੂਲੀ ਕੀਤੀ ਜਾ ਰਹੀ ਆ। ਮੇਰੀ ਉਹਨਾਂ ਨਾਲ ਗੱਲ ਨਹੀਂ ਹੋਈ, ਨਾ ਤੇ ਸਰਾਂ ਨਾਲ ਗੱਲ ਹੋਈ ਆ, ਥੋੜੇ ਦਿਨ ਹੋ ਗਏ, ਪਰ ਮੇਰੀ ਗੱਲ ਤੇ ਹੋਈ ਸੀਗੀ ਹਫਤਾ ਦੋ ਹਫਤਾ ਪਹਿਲਾਂ, ਪਰ ਉਸ ਤੋਂ ਬਾਅਦ ਨਹੀਂ ਗੱਲ ਹੋਈ। ਮੈਂ ਸੋਚਦਾ ਹਾਂ ਵੀ ਜਦੋਂ ਮਹੀਨਾ ਲੰਘ ਜੇ ਉਦੋਂ ਬਾਅਦ ਹੀ ਗੱਲ ਕਰੂੰਗਾ ਵੀ ਆਪਾਂ ਇਹ ਮੋਸ਼ਨ ਪਾ ਸਕਦੇ ਹਾਂ, ਕਿਉਂਕਿ ਉਹਨਾਂ ਦਾ ਟਾਈਮ ਵੀ ਬਹੁਤ ਵੈਲਿਊਏਬਲ ਹੁੰਦਾ। ਮੈਂ ਤੇ ਇਸ ਕਰਕੇ ਕੋਈ ਹਜੇ ਉਹਨਾਂ ਨਾਲ ਦੁਬਾਰਾ ਵਾਪਸ ਉਹਨਾਂ ਨਾਲ ਗੱਲ ਨਹੀਂ ਕੀਤੀ ਸਰਾਂ ਦੇ ਨਾਲ।
ਅੱਛਾ, ਇਹ ਸਰਾਂ ਸਿਸਟਰਸ ਨੇ, ਹੈ ਨਾ? ਸਰਾਂ ਸਿਸਟਰਸ ਨੇ?
ਨਹੀਂ, ਸਰਾਂ ਸਿਸਟਰ ਨਹੀਂ ਨੇ, ਮੈਨੂੰ ਨਹੀਂ ਪਤਾ ਵੀ ਸਿਸਟਰ ਨੇ। ਇੱਕ ਦਾ ਨਾਮ ਮਨਮੀਤ ਕੌਰ ਆ, ਦੂਜੇ ਦਾ ਨਾਮ ਹੈਗਾ ਸਰਾਂ, ਲਾਸਟ ਨੇਮ ਸਰਾਂ ਹੈ। ਇੱਕ ਨਿਊਯਾਰਕ ਲਾਇਰ ਨੇ, ਇੱਕ ਕੈਲੀਫੋਰਨੀਆ ਲਾਇਰ ਨੇ, ਲਾਸ ਐਂਜਲਸ ਦੇ ਵਿੱਚ ਮੇਰੇ ਖਿਆਲ ਨਾਲ ਉਹਨਾਂ ਦੀ ਪ੍ਰੈਕਟਿਸ ਆ।
ਔਰ ਇਹ ਕੇਸ ਜਿਹੜਾ ਇਹ ਕਿੱਥੇ ਸੀਗਾ ਸੁਣਿਆ ਜਾ ਰਿਹਾ?
ਇਹ ਸੁਣਿਆ ਜਾ ਰਿਹਾ ਸੀ ਜੀ ਵਾਸ਼ਿੰਗਟਨ ਡੀਸੀ।
ਓਕੇ, ਔਰ ਇਹ ਪਟੀਸ਼ਨ ਜਿਹੜੀ ਸੀਗੀ ਉਹਦੇ ਵਿੱਚ ਆਪਣੀ ਪਲੀ ਕੀ ਸੀਗੀ, ਥੋੜਾ ਜਿਹਾ ਉਹ ਵੀ ਜਾਣਕਾਰੀ ਮਿਲ ਜੇ।
ਆਪਣੀ ਪਲੀ ਇਹ ਸੀ ਕਿ ਵੀ ਅਸੀਂ ਮਿਨੋਰਟੀ ਗਰੁੱਪ ਆ ਤੇ ਸਾਡੇ ਜਿਹੜੇ ਸਿੱਖ ਜਿਹੜੇ ਡਰਾਈਵਰ ਨੇ ਉਹਨਾਂ ਨਾਲ ਧੱਕਾ ਹੋ ਰਿਹਾ, ਉਹ ਵੀ ਉਸੇ ਗਰੁੱਪ 'ਚ ਹੀ ਆਉਂਦੇ ਆ ਕਿਉਂਕਿ ਉਹਨਾਂ ਕੋਲ ਵਰਕ ਪਰਮਿਟ ਨੇ, ਤੇ ਇਸ ਕਰਕੇ ਉਹਨਾਂ ਨਾਲ ਵੀ ਜਿਸ ਤਰੀਕੇ ਨਾਲ ਮੈਕਸੀਕਨ ਜਿਹੜਾ ਕੇਸ ਸੀਗਾ ਉਹਦੇ ਵਿੱਚ ਹੀ ਆਪਣਾ ਕੇਸ ਅਪੀਲਸ ਕੋਰਟ ਨੇ ਇਨਸਰਟ ਕਰ ਦਿੱਤਾ ਸੀਗਾ।
ਵੀ ਜੇ ਇਹ ਮਤਲਬ ਟਾਰਗੇਟ ਕੀਤਾ ਜਾ ਰਿਹਾ ਘੱਟ ਗਿਣਤੀ
ਮਿਨੋਰਟੀ ਨਾਲ ਡਿਸਕ੍ਰਿਮੀਨੇਸ਼ਨ ਕੀਤੀ ਜਾ ਰਹੀ ਹੈ। ਯੈਸ।
ਓਕੇ, ਔਰ ਇਹਦੇ ਉੱਤੇ ਫਾਈਨਲ ਆਰਡਰ ਕੀ ਆਇਆ ਸੀਗਾ ਜੀ, ਜਿਹੜਾ ਮੰਨਿਆ ਨਹੀਂ ਜਾ ਰਿਹਾ ਸਟੇਟਾਂ ਵੱਲੋਂ ਪੈਂਸਿਲਵੇਨੀਆ ਨੂੰ ਛੱਡ ਕੇ?
ਇਹਦੇ ਤੇ ਆਇਆ ਸੀਗਾ ਵੀ ਤੁਸੀਂ ਇਹਨਾਂ ਦੇ ਜਿਹੜੇ ਲਾਇਸੈਂਸ ਆ ਉਹ ਸਸਪੈਂਡ ਨਹੀਂ ਕਰ ਸਕਦੇ। ਇਹ ਆਇਆ ਸੀਗਾ ਫਾਈਨਲ ਆਰਡਰ ਇਹਨਾਂ ਦਾ, ਇਹ ਆਇਆ ਸੀਗਾ ਵੀ ਜਿੰਨਾ ਚਿਰ ਇਹ ਕੇਸ ਦੀ ਸੁਣਵਾਈ ਪੂਰੀ ਨਹੀਂ ਹੋ ਜਾਂਦੀ ਜਾਂ ਅਸੀਂ ਆਰਡਰ ਚੇਂਜ ਨਹੀਂ ਕਰਦੇ, ਓਨਾ ਚਿਰ ਤੱਕ ਤੁਸੀਂ ਇਹਨਾਂ ਦਾ ਲਾਇਸੈਂਸ ਜਿਹੜੇ ਆ ਉਹ ਰੱਦ ਨਹੀਂ ਕਰ ਸਕਦੇ।
ਓਕੇ, ਇਹ ਅੱਛੀ ਗੱਲ ਹੈ, ਲੇਕਿਨ ਤੁਹਾਡਾ ਮਤਲਬ ਹੈ ਕਿ ਹੁਣ ਮਹੀਨਾ ਲੰਘਣ ਤੋਂ ਬਾਅਦ ਇਹਦੇ ਉੱਤੇ ਜੇ ਇਹ ਸਟੇਟਾਂ ਦੇ ਵਿੱਚ ਨਹੀਂ ਇੰਪਲੀਮੈਂਟੇਸ਼ਨ ਦੇਖੀ ਜਾਂਦੀ ਤਾਂ ਇਹਨਾਂ ਦੇ ਖਿਲਾਫ ਅਪੀਲ ਪਾਈ ਜਾ ਸਕਦੀ ਹੈ, ਇਹ ਸਵਾਲ ਹੈ। ਲੇਕਿਨ ਮੈਂ ਹੁਣ ਜਿਹੜਾ ਤੁਹਾਡਾ ਅਸਲ ਪੇਸ਼ਾ ਹੈ, ਤੁਹਾਡਾ ਪ੍ਰੋਫੈਸ਼ਨ ਹੈ ਇੰਸ਼ੋਰੈਂਸ, ਮੈਂ ਜਦੋਂ ਜਸ਼ਨ ਵਾਲਾ ਮਾਮਲਾ ਆਇਆ ਸੀ ਉਦੋਂ ਸੁਣਿਆ ਸੀ, ਦੇਖਿਆ ਸੀ ਕਿ ਜਸ਼ਨ ਦੀ ਜਿੰਨੀ ਕੁ ਉਮਰ ਹੈ ਉਹਨੂੰ ਇੰਸ਼ੋਰੈਂਸ ਕਿਵੇਂ ਮਿਲ ਗਈ। ਪਹਿਲੀ ਗੱਲ ਤਾਂ CDL ਕਿਵੇਂ ਮਿਲ ਜਾਂਦਾ ਹੈ, ਫਿਰ ਦੂਜਾ ਸੀਗਾ ਕਿ ਇੰਸ਼ੋਰੈਂਸ ਕਿਵੇਂ ਮਿਲ ਗਈ। ਇੱਕ ਤਾਂ ਇਹ ਮਾਮਲਾ ਵੀ ਐਡਰੈਸ ਕਰੋ ਕਿ ਕੀ ਇੰਸ਼ੋਰੈਂਸ ਵੀ 2 ਨੰਬਰ ਦੇ ਵਿੱਚ ਹੋ ਜਾਂਦੀ ਆ, CDL ਵੀ 2 ਨੰਬਰ 'ਚ ਹੋ ਜਾਂਦੇ ਆ ਜੀ, ਜਿਹੜੇ ਰੌਲੇ ਨੇ ਕਿ ਇੰਨੇ CDL ਗਲਤ ਮਿਲੇ ਜੀ, ਇੰਨੇ ਜਿਹੜੇ ਟ੍ਰੇਨਿੰਗ ਸਕੂਲ ਆ ਉਹੀ ਅੰਡਰ ਸਕੈਨਰ ਆ ਗਏ, ਉਹਨਾਂ ਦੇ ਉੱਤੇ ਤਲਵਾਰ ਲਟਕ ਗਈ ਆ, ਉਹਨਾਂ ਦੀ ਇਨਵੈਸਟੀਗੇਸ਼ਨ ਸ਼ੁਰੂ ਹੋ ਗਈ ਆ। ਜਿਵੇਂ ਸੀਨ ਡਫੀ ਦਾ ਕੱਲ ਦਾ ਹੀ ਮੈਂ ਦੇਖਿਆ ਸੀ, ਸੈਕਟਰੀ ਟਰਾਂਸਪੋਰਟੇਸ਼ਨ ਹੈ ਨਾ, ਉਹਨਾਂ ਦਾ ਜਿਹੜਾ ਟਵੀਟ ਦੇਖਿਆ ਸੀ ਉਹਦੇ ਚ ਉਹਨਾਂ ਬੜਾ ਕਲੀਅਰ ਕਿਹਾ ਸੀਗਾ ਕਿ 30,000 ਸਕੂਲ ਸਾਡੇ ਰਡਾਰ ਥੱਲੇ ਨੇ ਔਰ ਇੱਕ ਦਾ ਐਸੋਸੀਏਟ ਪ੍ਰੈਸ ਦੀ ਜਿਹੜੀ ਆਪਣੀ ਰਿਪੋਰਟ ਸੀ, ਜਿਹਦੇ ਚ ਲਿਖਿਆ ਸੀ ਕਿ 44% ਐਸੇ ਸਕੂਲ ਨੇ ਇਹਦੇ ਵਿੱਚੋਂ, 30,000 ਦੇ ਵਿੱਚੋਂ, ਜਿਹੜੇ ਫੁੱਲਫਿਲ ਨਹੀਂ ਕਰਦੇ, ਜਿਹੜੇ ਐਲੀਜੀਬਲ ਨਹੀਂ ਨੇ, ਜਿਨ੍ਹਾਂ ਦੇ ਬੰਦ ਹੋਣ ਦੀ ਤਲਵਾਰ ਲਟਕ ਗਈ ਹੈ।
ਹਾਂਜੀ, ਬਿਲਕੁਲ ਸਹੀ ਗੱਲ ਹੈ। ਇਹ ਤੇ ਸ਼ਾਨ ਡਫੀ ਨੇ ਇਹ ਗੱਲ ਜ਼ਰੂਰ ਬਿਆਨ ਦਿੱਤੇ ਨੇ, ਪਰ ਹੁਣ ਜ਼ਿਆਦਾਤਰ ਸਕੂਲ ਜਿਹੜੇ ਆ, ਜਿਹੜੇ ਇਹੋ ਜਿਹਾ ਕੰਮ ਕਰਦੇ ਸੀ, ਉਹ ਆਲਰੇਡੀ ਮੇਰੇ ਖਿਆਲ ਨਾਲ ਬੰਦ ਕਰ ਚੁੱਕੇ ਨੇ, ਕਿਉਂਕਿ ਉਹਨਾਂ ਨੂੰ ਪਤਾ ਸੀਗਾ ਵੀ ਸਾਡੇ ਤੇ ਹੁਣ ਗਾਜ ਡਿੱਗਣ ਵਾਲੀ ਆ, ਤੇ ਉਹ ਜ਼ਿਆਦਾਤਰ ਬੰਦ ਕਰ ਚੁੱਕੇ ਨੇ। ਜਿਹੜੇ ਹੈਗੇ ਵੀ ਨੇ ਹੁਣ ਇਹਨਾਂ ਨੇ, ਜਿਹੜੇ ਹੈਗੇ ਵੀ ਨੇ ਸਕੂਲ, ਉਹਨਾਂ ਤੇ ਉਹਨਾਂ ਦੀ ਚੰਗੀ ਤਰ੍ਹਾਂ ਹੁਣ ਪੁਣ ਛਾਣ ਹੋਊਗੀ, ਖਾਸ ਕਰਕੇ ਜਿਹੜੇ ਲੋਕੀ ਜਿਹੜੇ ਇੰਗਲਿਸ਼ ਨਹੀਂ ਬੋਲ ਸਕਦੇ, ਸਾਈਨ ਹੀ ਨਹੀਂ ਪੜ੍ਹ ਸਕਦੇ, ਜਿਨ੍ਹਾਂ ਨੇ ਲਾਇਸੈਂਸ ਲੈ ਲਏ ਆ 2 ਨੰਬਰ 'ਚ, ਉਹਨਾਂ ਦੇ ਲਾਇਸੈਂਸ ਹੌਲੀ ਹੌਲੀ ਰੱਦ ਹੋਣਗੇ।
ਇਹ 2 ਨੰਬਰ ਦਾ ਕੀ ਧੰਦਾ ਹੈ ਜੀ, ਕੋਈ ਪਤਾ? ਤੁਸੀਂ ਤਾਂ ਟਰੱਕਿੰਗ 'ਚ ਰਹੇ ਹੋ।
ਨਹੀਂ, ਮੈਂ 2 ਨੰਬਰ 'ਚ ਲਾਇਸੈਂਸ ਲਿਆ ਨਹੀਂ ਜੀ, ਇਸ ਕਰਕੇ ਮੈਂ ਤੁਹਾਨੂੰ ਦੱਸ ਨਹੀਂ ਸਕਦਾ।
ਤੁਸੀਂ ਬਚ ਕੇ ਚੱਲਦੇ ਪਏ ਹੋ, ਅਸਲ ਸੱਚ ਨਹੀਂ ਦੱਸਣਾ ਚਾਹੁੰਦੇ।
ਨਹੀਂ, ਇਹ ਗੱਲ ਨਹੀਂ ਆ। ਮੈਂ ਕਿਉਂਕਿ ਗਿਆ ਨਹੀਂ ਉੱਥੇ ਲਾਇਸੈਂਸ ਲੈਣ ਵਾਸਤੇ ਬੇਕਰਸਫੀਲਡ, ਇਸ ਕਰਕੇ ਮੇਰੇ ਕੋਲ ਲਾਇਸੈਂਸ, ਮੈਂ ਤਾਂ 1990 91 ਦਾ ਇੱਥੇ ਆਇਆ ਆ, ਤੇ ਇਸ ਕਰਕੇ ਮੈਂ 2 ਨੰਬਰ 'ਚ ਲਾਇਸੈਂਸ ਲਿਆ ਨਹੀਂ ਜੀ।
ਇੱਕ ਤਾਂ ਤੁਸੀਂ ਗੱਲ ਮੰਨ ਗਏ ਕਿ ਬੇਕਰਸਫੀਲਡ 'ਚ ਮਿਲ ਜਾਂਦਾ।
ਬਿਲਕੁਲ ਬਿਲਕੁਲ, ਮੈਂ ਕਹਿੰਦਾ ਮਿਲ ਜਾਂਦਾ ਜੀ।
ਅੱਛਾ, ਤਾਂ ਹੀ ਤਾਂ ਫਿਰ ਅਸੀਂ ਅੰਡਰ ਸਕੈਨਰ ਵੀ ਤਾਂ ਤਾਂ ਹੀ ਹੈ ਨਾ, ਜੇ ਅਸੀਂ ਕੋਈ ਪੁੱਠੇ ਸਿੱਧੇ ਕੰਮ ਕਰਦੇ ਹਾਂ ਕਿ ਨਹੀਂ?
ਬਿਲਕੁਲ ਬਿਲਕੁਲ, ਤੁਹਾਡੀ ਗੱਲ ਤਾਂ ਮੈਂ ਐਗਰੀ ਕਰਦਾ।
ਤੇ ਜਿਹੜੀਆਂ ਸਾਡੀਆਂ ਟਰੱਕਿੰਗ ਕੰਪਨੀਆਂ, ਉਹ ਵੀ ਆਪਣੇ ਮਾਰਜਨ ਵਧਾਉਣ ਲਈ ਇਦਾਂ ਦੇ ਬੰਦਿਆਂ ਨੂੰ ਹਾਇਰ ਕਰ ਲੈਂਦੀ ਹੈ, ਇਹ ਵੀ ਫਿਰ ਸੱਚ?
ਇਹ ਵੀ ਬਿਲਕੁਲ ਸੱਚ ਹੈ, ਬਿਲਕੁਲ ਸੱਚ ਹੈ, ਮੈਂ ਐਗਰੀ ਕਰਦਾ ਇਸ ਗੱਲ ਨਾਲ ਵੀ।
ਤੇ ਇਹ ਵੀ ਸੱਚ ਹੈ ਕਿ ਹੁਣ ਉਹਨਾਂ ਨੂੰ ਨੋਟਿਸ ਵੀ ਜਾ ਰਹੇ ਆ, ਜਿਵੇਂ ਜਸਪ੍ਰੀਤ ਅਟਾਰਨੀ ਨੇ ਦੱਸਿਆ ਸੀ, ਉਹਨਾਂ ਕੋਲ ਇਹੋ ਜਿਹੇ ਕੇਸਸ ਆਏ ਤੇ ਉਹਨਾਂ ਨੇ ਦੱਸਿਆ ਸੀ ਕਿ ਉਹਨਾਂ ਕੰਪਨੀਆਂ ਨੂੰ ਵੀ ਹੁਣ ਪੁੱਛਿਆ ਗਿਆ ਕਿ ਕਿਹਨਾਂ ਕਿਹਨਾਂ ਨੂੰ ਹਾਇਰ ਕੀਤਾ ਗਿਆ ਜੀ ਤੁਸੀਂ ਪਿਛਲੇ ਸਮੇਂ 'ਚ।
ਬਿਲਕੁਲ ਬਿਲਕੁਲ ਸਹੀ ਗੱਲ ਹੈ। ਜਦੋਂ ਤੁਸੀਂ ਸਹੀ EMPLOYEE ਨੂੰ ਹਾਇਰ ਹੀ ਨਾ ਕਰੋਗੇ ਜਿਹੜਾ ਪ੍ਰੋਪਰਲੀ ਟ੍ਰੇਨ ਨਹੀਂ ਹੈ, ਇਹ ਕੰਪਨੀ ਦੀ ਜ਼ਿੰਮੇਵਾਰੀ ਹੁੰਦੀ ਹੈ ਜੀ ਵੀ ਸਹੀ ਬੰਦੇ ਨੂੰ ਟ੍ਰੇਨ ਕਰਨਾ, ਜਿਹੜਾ ਸਹੀ ਤਰੀਕੇ ਨਾਲ ਟਰੱਕ ਚਲਾ ਸਕਦਾ, ਜਿਹੜਾ ਸਾਰੇ ਕਾਨੂੰਨ ਕਾਇਦੇ ਫੋਲੋ ਕਰੇ। ਜਦੋਂ ਤੁਸੀਂ ਜਿਹਨੂੰ ਬੰਦੇ ਨੂੰ ਇੰਗਲਿਸ਼ ਨਹੀਂ ਆਉਂਦੀ ਤੇ ਉਹ ਚੰਗੀ ਤਰ੍ਹਾਂ ਟਰੱਕ ਨਹੀਂ ਚਲਾ ਸਕਦਾ, ਉਹਨੂੰ ਇਹ ਨਹੀਂ ਸਾਈਨ ਦਾ ਹੀ ਨਹੀਂ ਪਤਾ ਵੀ ਸਕੇਲ ਓਪਨ ਆ ਨਹੀਂ, ਤੇ ਉਹ ਉੱਥੇ ਤੁੱਕੇ ਲਾਉਣੇ ਸ਼ੁਰੂ ਕਰ ਦਿੰਦੇ ਆ। ਅੱਗੇ ਐਕਸੀਡੈਂਟ ਹੋਇਆ ਹੁੰਦਾ ਤੇ ਜਾ ਕੇ ਬ੍ਰੇਕਾਂ ਉੱਤੇ ਚੜ੍ਹ ਕੇ ਮਾਰਦੇ ਆ, ਪਿੱਛੇ ਨਹੀਂ ਬ੍ਰੇਕ ਮਾਰਦੇ। ਫਿਰ ਉੱਥੋਂ ਪਤਾ ਲੱਗ ਜਾਂਦਾ ਵੀ ਪੁਲਿਸ ਵਾਲੇ ਜਦ ਲਾਗੇ ਖੜੇ ਹੁੰਦੇ ਆ ਜਾਂ ਐਕਸੀਡੈਂਟ ਜਾਂ ਟਿਕਟ ਦੇਣ ਡੇ ਆ ਕਿਸੇ ਨੂੰ, ਤੁਸੀਂ ਲੇਨ ਹੀ ਨਹੀਂ ਚੇਂਜ ਕਰਦੇ।
ਪ੍ਰੋਪਰਲੀ ਟ੍ਰੇਨਡ ਜੇ ਤੁਸੀਂ ਨਹੀਂ ਜੇ ਤੇ ਫਿਰ ਆਬਵੀਅਸਲੀ ਉਹਨਾਂ ਨੇ ਤੁਹਾਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਉਹਨਾਂ ਨੂੰ ਪਤਾ ਲੱਗ ਜਾਂਦਾ, ਕਿਉਂਕਿ ਉਹਨਾਂ ਦਾ ਰੋਜ਼ ਦਾ ਕੰਮ ਹੈ।
ਉਹ ਜਿਹੜੀ ਹੁਣ ਮੈਂ ਤੁਹਾਡੇ ਪ੍ਰੋਫੈਸ਼ਨ ਵਾਲੀ ਗੱਲ ਪੁੱਛੀ ਸੀ, ਇੰਸ਼ੋਰੈਂਸ ਵਾਲੀ, ਉੱਤੇ ਆਓ ਜ਼ਰਾ।
ਉਹ ਇਸ ਤਰ੍ਹਾਂ ਵੀ ਜਿਹੜੀ ਡਿਊਟੀ ਟੂ ਡਿਫੈਂਡ ਆ ਨਾ, ਉਹ ਸੁਪਰਸੀਡ ਕਰਦੀ ਹੈ ਪੈਸੇ ਦੇਣ ਨਾਲੋਂ ਵੀ ਜ਼ਿਆਦਾ। ਪੈਸੇ ਦੇ ਦੇਣੇ, ਸੈਟਲਮੈਂਟ ਕਰ ਲੈਣੀ, ਇਹ ਬਾਅਦ ਦੀ ਗੱਲ ਆ। ਪਹਿਲਾਂ ਤੁਸੀਂ ਡਿਫੈਂਸ ਕਰਨੀ, ਡਿਫੈਂਸ ਦੇਣੀ ਹੁੰਦੀ ਆ ਵੀ ਇਹਦਾ ਕਸੂਰ ਹੈਗਾ ਵੀ ਆ ਕਿ ਨਹੀਂ, ਪਤਾ ਤੇ ਕਰੋ ਵੀ ਹੈਗਾ ਵੀ ਆ ਕਿ ਨਹੀਂ, ਵੀ ਇਹਨੇ ਕੋਈ ਗਲਤ ਕੰਮ ਕੀਤਾ ਵੀ ਆ ਕਿ ਨਹੀਂ। ਡਿਫੈਂਸ 'ਚ ਹੀ ਪਤਾ ਲੱਗੂਗਾ ਨਾ। ਤੁਸੀਂ ਉਹਨੂੰ ਆਪਣੇ ਵੱਲੋਂ ਕਹੋਗੇ, ਦੱਸੋਗੇ, ਫੇਰ ਹੀ ਤੁਸੀਂ ਇਹ ਪਤਾ ਕਰ ਸਕਦੇ ਜੇ। ਪਹਿਲਾਂ ਤਾਂ ਉਸ ਤਰ੍ਹਾਂ ਦੇ ਪਤਾ ਲੱਗਣਾ ਨਹੀਂ। ਜੇ ਐਵੀਡੈਂਸ ਨਹੀਂ ਆ ਦੂਜੇ ਪਾਸੇ ਤੇ ਫਿਰ ਤੁਸੀਂ ਨਿਕਲ ਵੀ ਸਕਦੇ ਜੇ ਕੇਸ ਚੋਂ, ਪਰ ਡਿਫੈਂਸ ਦਓਗੇ ਤੇ ਫੇਰ ਹੀ ਤੁਸੀਂ ਅਗਲੇ ਨੂੰ ਫਸਾਓਗੇ ਨਾ।
ਹਾਂ, ਇੰਸ਼ੋਰੈਂਸ ਕੰਪਨੀ ਜੇ ਤੁਹਾਡੇ ਲਈ ਚੰਗਾ ਵਕੀਲ ਕਰਦੀ ਹੈ, ਲੜਦੀ ਹੈ, ਇੱਕ ਤਾਂ ਉਹਨੂੰ ਆਪਣੇ ਲਈ ਲੜਨਾ ਹੁੰਦਾ ਕਿ ਉਹਨੂੰ ਪੈਸੇ ਜ਼ਿਆਦਾ ਨਾ ਦੇਣੇ ਪੈਣ, ਆਪਣਾ ਜਿਹੜਾ ਕਲਾਇੰਟ ਆ ਉਹਨੂੰ ਉਹਨੇ ਬੇਕਸੂਰ ਸਾਬਤ ਕਰਨਾ। ਪਰ ਜੇ ਇਹ ਵੈਸੇ ਟਰੱਕਿੰਗ ਕੰਪਨੀਆਂ ਨੂੰ ਇੰਸ਼ੋਰੈਂਸ ਦਿੱਤੀ ਜਾਂਦੀ ਜ਼ਿਆਦਾ ਜਾਂ ਡਰਾਈਵਰਸ ਕੋਲ ਹੁੰਦੀ ਹੈ? ਇਹ ਦੋਵੇਂ ਤਰ੍ਹਾਂ ਦੀ ਹੁੰਦੀ ਹੈ?
ਹੋ ਸਕਦੀ, ਦੋਵੇਂ ਤਰੀਕੇ ਦਾ ਹੋ ਸਕਦੀ ਆ। ਡਰਾਈਵਰ ਵੀ ਇੰਸ਼ੋਰੈਂਸ ਲੈ ਸਕਦੇ ਸਿੱਧੀ ਵੀ ਹਾਂ ਵੀ ਮੈਂ ਆਹ ਟਰੱਕ ਚਲਾਉਣਾ ਆ ਤੇ ਮੈਨੂੰ ਇੰਸ਼ੋਰੈਂਸ ਦੇ ਦਿਓ ਇਹ ਟਰੱਕ ਚਲਾਉਣ ਵਾਸਤੇ, ਇਸ ਤਰ੍ਹਾਂ ਦੀ ਵੀ ਇੰਸ਼ੋਰੈਂਸ ਹੋ ਸਕਦੀ ਆ। ਤੇ ਜ਼ਿਆਦਾਤਰ ਜਿਹੜੀਆਂ ਕੰਪਨੀਆਂ ਨੇ ਉਹ ਮਾਲਕ ਹੁੰਦੀਆਂ ਟਰੱਕ ਟ੍ਰੇਲਰਾਂ ਦੀ, ਲਾਇਬਿਲਟੀ ਉਹਨਾਂ ਦੀ ਜ਼ਿਆਦਾ ਬਣਦੀ ਆ, ਕਿਉਂਕਿ ਉਹਨਾਂ ਨੇ ਕਿਹੜਾ ਲੀਜ਼ ਕੀਤਾ ਹੁੰਦਾ ਉਹਨਾਂ ਨੂੰ ਟਰੱਕ ਜਾਂ ਕਿਸ ਤਰ੍ਹਾਂ ਵੀ ਲੀਜ਼ ਤੇ ਕੀਤਾ ਨਹੀਂ ਹੁੰਦਾ, ਉਹਦੇ ਉਹਨਾਂ ਦੇ ਕਰਿੰਦੇ ਹੁੰਦੇ ਆ। ਜਿਹੜਾ ਕਰਿੰਦਾ ਹੁੰਦਾ ਉਹ ਤੇ ਲੇਬਰ ਦੇ ਤੌਰ ਤੇ ਇੱਥੇ ਕੰਮ ਕਰ ਰਿਹਾ ਹੁੰਦਾ। ਤੇ ਇਸ ਕਰਕੇ ਜਿਹੜੀ ਟਰੱਕਿੰਗ ਕੰਪਨੀ ਆ, ਅਥਾਰਟੀ ਉਹਦੇ ਕੋਲ ਹੁੰਦੀ ਆ ਜਿਹੜੀ ਉਹਦੇ ਉੱਤੇ ਲੱਗੀ ਹੁੰਦੀ ਟਰੱਕ ਟ੍ਰੇਲੇ ਤੇ। ਪਰ ਜਦੋਂ ਉਹ ਇੰਸ਼ੋਰੈਂਸ ਲੈਂਦੇ ਆ, ਜੇ ਉਹ ਇੰਸ਼ੋਰੈਂਸ 'ਚ ਚੇਂਜ ਕਰਨੀ ਆ, ਡਰਾਈਵਰ ਹੋਰ ਐਡ ਕਰਨਾ ਆ, ਆਪਣੇ ਏਜੰਟ ਨਾਲ ਜ਼ਰੂਰ ਦੱਸੋ, ਉਹਨੂੰ ਦੱਸੋ ਵੀ ਮੈਨੂੰ ਆਹ ਚੀਜ਼ ਦੀ ਲੋੜ ਆ। ਜ਼ਿਆਦਾਤਰ ਆਪਣੇ ਜਿਹੜੇ ਲੋਕ ਆ ਉਹ ਦੱਸਦੇ ਨਹੀਂ ਆ। ਜੇ ਦੱਸ ਦਿੰਦੇ, ਅਗਲੇ ਕਹਿੰਦੇ ਯਾਰ ਸਾਡੀ ਇੰਸ਼ੋਰੈਂਸ ਮਹਿੰਗੀ ਹੋ ਜੂਗੀ। ਜੇ ਥੋੜੀ ਬਹੁਤੀ ਮਹਿੰਗੀ ਹੋ ਵੀ ਜਾਵੇ ਤੇ that is fine rather than ਵੀ ਇਹੋ ਜਿਹੇ ਕਲੇਮ ਪੈ ਕੇ ਤੇ ਤੁਸੀਂ ਬੈਂਕਰਪਟ ਹੋ ਜਾਓ ਤੇ ਆਪਣਾ ਸਾਰਾ ਕੁਝ ਜੋ ਕੁਝ ਬਣਾਇਆ ਆ, ਸਾਰੀ ਉਮਰ ਦੀ ਜਿਹੜੀ ਕਮਾਈ ਕੀਤੀ ਆ, ਉਹ ਗਵਾ ਲਓ, ਉਹਦਾ ਕੀ ਫਾਇਦਾ?
ਇਹ ਸਸਤੀ ਤੇ ਮਹਿੰਗੀ ਇੰਸ਼ੋਰੈਂਸ ਬਾਰੇ ਵੀ ਥੋੜਾ ਜਿਹਾ ਸਮਝਾ ਦਿਓ, ਕਿਹੜੀ ਜੈਨੂਅਨ ਇੰਸ਼ੋਰੈਂਸ ਹੈ? ਜੇ ਹੁਣ ਲੱਗੇ ਹੀ ਆ ਤਾਂ ਆਮ ਬੰਦਾ ਵੀ ਜਿਹੜਾ ਕਾਰ ਚਲਾ ਰਿਹਾ, ਹਰ ਬੰਦੇ ਨੂੰ ਇੰਸ਼ੋਰੈਂਸ ਤਾਂ ਚਾਹੀਦੀ ਹੈ, ਹਰ ਤਰ੍ਹਾਂ ਨਾਲ ਚਾਹੀਦੀ ਹੈ। ਸੋ ਥੋੜਾ ਜਿਹਾ ਜੇ ਇਹਦੇ ਉੱਤੇ ਵੀ ਜਾਣਕਾਰੀ ਦੇ ਦਿਓ ਤਾਂ ਬਿਹਤਰ ਰਹੂਗਾ।
ਇਸ ਤਰ੍ਹਾਂ ਵੀ ਜਿਹੜਾ ਆਮ ਜਿਹੜਾ ਡਰਾਈਵਰ ਆ, ਜਿਹੜਾ ਕਾਰ ਕੂਰ ਵਗੈਰਾ ਆ, ਉਹ ਤੁਸੀਂ ਵੇਖਣਾ ਵੀ ਤੁਹਾਡੇ ਕੋਲ ਐਸੈਟ ਕਿੰਨੇ ਆ, ਉਸ ਹਿਸਾਬ ਨਾਲ ਤੁਸੀਂ ਇੰਸ਼ੋਰੈਂਸ ਲੈਣੀ ਚਾਹੀਦੀ ਆ ਤੁਹਾਨੂੰ। ਵੀ ਜੇ ਤੁਹਾਡੇ ਕੋਲ ਐਸੈਟ ਬਹੁਤ ਜ਼ਿਆਦਾ ਨੇ, ਤੁਹਾਨੂੰ ਕਾਰ ਦੀ ਵੀ ਇੰਸ਼ੋਰੈਂਸ ਲੈਣੀ ਆ, ਘੱਟੋ ਘੱਟ ਤੁਹਾਨੂੰ 100, 300, 100,000 ਦੀ ਇੰਸ਼ੋਰੈਂਸ ਤੁਹਾਨੂੰ ਲੈਣੀ ਚਾਹੀਦੀ ਆ।
ਜੇ ਤੁਸੀਂ ਇਹ ਲਿਮਿਟ ਹੁੰਦੀ 100, 300, 100, ਇਹ ਲਾਇਬਿਲਟੀ ਦੀ ਲਿਮਿਟ ਆ। ਆਮ ਲੋਕੀ ਘੱਟ ਵੀ, ਜ਼ਿਆਦਾਤਰ ਲੋਕੀ ਘੱਟ ਵੀ ਲੈ ਲੈਂਦੇ ਆ, ਕਈ ਲੋਕੀ ਜ਼ਿਆਦਾ ਵੀ ਲੈ ਲੈਂਦੇ ਆ, ਥੋੜੀ ਬਹੁਤੀ 250, 500, 100 ਜਾਂ 250 ਲੈ ਲੈਂਦੇ ਆ। ਜਿੰਨਾ ਕੁ ਕਿ ਤੁਸੀਂ ਸੋਚਦੇ ਜੇ ਵੀ ਮੇਰੇ ਕੋਲ ਇੰਨੇ ਕੁ ਐਸੈਟ ਹੈਗੇ ਆ, ਜੇ ਇਨ ਕੇਸ ਕੋਈ ਗੱਲ ਹੋਵੇ, ਜਿਹੜੀ ਇੰਸ਼ੋਰੈਂਸ ਆ, ਜੇ ਕਿਸੇ ਦੇ ਗੱਡੀ ਲੱਗ ਜੇ ਤੇ ਕਲੇਮ ਹੋ ਜੇ। ਹੁਣ ਅੱਜ ਕੱਲ੍ਹ ਗੱਡੀਆਂ 50-50 ਹਜ਼ਾਰ ਡਾਲਰ ਦੀਆਂ ਗੱਡੀਆਂ ਆਮ ਹੀ ਸੜਕ ਤੇ ਤੁਰੀ ਫਿਰਦੀਆਂ। ਜੇ ਕਿਸੇ 'ਚ ਗੱਡੀ ਲੱਗ ਗਈ ਤੇ ਤੁਹਾਡਾ ਡੈਮੇਜ ਹੋ ਗਿਆ, ਤੇ ਫਿਰ ਉਹ ਪੈਸੇ ਭਰਨ ਨਾਲੋਂ ਚੰਗੀ ਗੱਲ ਆ ਵੀ ਇੰਸ਼ੋਰੈਂਸ ਥੋੜੀ ਮਹਿੰਗੀ ਲੈ ਲਓ ਤੇ ਜੇ ਇਨ ਕੇਸ ਕੋਈ ਗੱਲ ਹੋਵੇ ਤੇ ਉਹ ਕਵਰ ਹੋ ਜੇ। ਦੂਸਰੀ ਗੱਲ ਹੈ ਵੀ ਜਿਹੜੀਆਂ ਕੰਪਨੀਆਂ ਨੇ RRG, ਬਹੁਤ ਆਪਣੇ ਬੰਦੇ RRG group ਦੀਆਂ ਇੰਸ਼ੋਰੈਂਸਾਂ ਲੈ ਲੈਂਦੀਆਂ, ਜਿਹੜੀਆਂ ਫੈਡਰਲ ਕਾਨੂੰਨ ਦੇ ਅੰਦਰ ਆਉਂਦੀਆਂ ਨੇ, ਤੇ ਉਹ ਤੁਸੀਂ ਉਹ ਲੈ ਸਕਦੇ ਜੇ, ਪਰ ਉਹ ਨਾਨ ਐਡਮਿਟਡ ਹੁੰਦੀਆਂ ਨੇ। ਕਦੀ ਵੀ ਨਾਨ ਐਡਮਿਟਡ ਕੰਪਨੀ ਨਾ ਲਓ, ਹਮੇਸ਼ਾ ਕੋਸ਼ਿਸ਼ ਕਰੋ ਐਡਮਿਟਡ ਕੰਪਨੀ ਲਓ। ਐਡਮਿਟਡ ਕੰਪਨੀ ਦਾ ਮਤਲਬ ਇਹ ਆ ਵੀ ਜਿਹੜੀ ਸਟੇਟ 'ਚ ਤੁਸੀਂ ਰੈਜ਼ੀਡੈਂਟ ਜੇ, ਉਹ ਸਟੇਟ ਦੇ ਵਿੱਚ ਉਹਨਾਂ ਕੋਲ ਲਾਇਸੈਂਸ ਹੈ ਪ੍ਰੈਕਟਿਸ ਕਰਨ, ਇੰਸ਼ੋਰੈਂਸ ਵੇਚਣ ਦਾ। ਤੇ ਐਡਮਿਟਡ ਕੰਪਨੀਆਂ ਹਮੇਸ਼ਾ ਲਓ। ਜੇ ਐਡਮਿਟਡ ਕੰਪਨੀਆਂ ਨਹੀਂ ਮਿਲਦੀਆਂ, ਨਹੀਂ ਮਿਲ ਰਹੀ ਤੁਹਾਨੂੰ, ਕੋਈ ਨਹੀਂ ਮਿਲ ਰਹੀ, ਤੇ ਚੰਗੀ ਗੱਲ ਇਹ ਆ ਵੀ ਕੋਈ ਹੋਰ ਸਟੇਟ 'ਚ ਆਪਣੀ ਕੰਪਨੀ ਲੈ ਜਾਓ ਜਿੱਥੇ ਤੁਹਾਨੂੰ ਐਡਮਿਟਡ ਕੰਪਨੀ ਮਿਲ ਜਾਵੇ। ਜੇ ਫੇਰ ਵੀ ਨਹੀਂ ਮਿਲਦੀ, ਜੇ ਫੇਰ ਵੀ ਤੁਹਾਨੂੰ ਨਹੀਂ ਮਿਲਦੀ, ਤੁਹਾਡਾ ਏਜੰਟ ਜਿਹੜਾ ਆ ਉਹ ਸ਼ਾਰਪ ਹੋਣਾ ਚਾਹੀਦਾ, ਤੁਹਾਨੂੰ ਉਹਦੇ ਤੇ ਟਰਸਟ ਹੋਣਾ ਚਾਹੀਦਾ ਵੀ ਉਹ ਤੁਹਾਡੇ ਲਈ ਸ਼ਾਪ ਰਾਊਂਡ ਕਰ ਸਕਦਾ ਹੋਵੇ, ਉਹ ਨੌਲੇਜੇਬਲ ਹੋਵੇ ਸਾਰੀ ਅਮਰੀਕਾ ਦਾ ਵੀ ਕਿੱਥੇ ਮੈਂ ਆਪਣੇ ਕਲਾਇੰਟ ਨੂੰ ਕੰਪਨੀ ਮੂਵ ਕਰਦੇ ਆ ਜੇ ਮੈਨੂੰ। ਪਰ 2 ਮਹੀਨੇ ਘੱਟੋ ਘੱਟ ਪਹਿਲਾਂ ਤੁਸੀਂ ਆਪਣੀ ਇੰਸ਼ੋਰੈਂਸ ਜਿਹੜੀ ਆ ਸ਼ਾਪ ਰਾਊਂਡ ਕਰਨੀ ਸ਼ੁਰੂ ਕਰੋ। ਉਹਦੇ 'ਚ ਬੜੀ ਇਨਫੋਰਮੇਸ਼ਨ ਦੇਣੀ ਪੈਂਦੀ ਆ, ਲੈਣੀ ਪੈਂਦੀ ਆ, ਹਰ ਇੱਕ MGA ਨੂੰ ਵੇਖਣਾ ਪੈਂਦਾ ਆ, ਉਹਦੇ ਕੋਲ ਕਿਹੜਾ ਪੈਨ ਆ, ਕਿਹੜੀ ਇੰਸ਼ੋਰੈਂਸ ਦਾ ਕੰਪਨੀ ਦਾ ਉਹਦੇ ਕੋਲ ਪਾਲਿਸੀ ਆ, ਕਿਹੜੀ ਉਹ ਦੇ ਸਕਦਾ ਤੁਹਾਨੂੰ, ਕਿਹੜੀ ਤੁਹਾਨੂੰ ਲੈਣੀ ਚਾਹੀਦੀ ਆ। ਆਪਣੇ ਲੋਕਾਂ ਨੂੰ ਜ਼ਿਆਦਾਤਰ ਨੌਲੇਜ ਨਹੀਂ ਆ ਵੀ ਇੰਸ਼ੋਰੈਂਸ ਪਾਲਿਸੀ ਲੈਣੀ ਕਿਸ ਤਰ੍ਹਾਂ ਆ ਜਾਂ ਬ੍ਰੋਕਰ ਨਾਲ ਗੱਲ ਹੀ ਕਿਸ ਤਰ੍ਹਾਂ ਕਰਨੀ ਆ। ਆਪਣੇ ਲੋਕੀ ਜਿਹੜੇ ਆ ਪਤਾ ਨਹੀਂ ਕਰਦੇ ਬ੍ਰੋਕਰ ਕੋਲ ਵੀ ਅਸੀਂ ਕਮੋਡਿਟੀ ਕੀ ਚੱਕਣੀ ਆ। ਕਮੋਡਿਟੀ ਮਤਲਬ ਕੀ ਅਸੀਂ ਲੋਡ ਕਿਹੜੀ ਚੀਜ਼ ਦਾ ਚੱਕ ਰਹੇ ਆ। ਦੂਜੀ ਗੱਲ ਇਹ ਨਹੀਂ ਪਤਾ ਕਰਦੇ ਵੀ ਉਹਦੀ ਵੈਲਿਊ ਕਿੰਨੀ ਆ। ਇੰਸ਼ੋਰੈਂਸ ਹੋਊਗੀ ਲੱਖ ਲੱਖ ਡਾਲਰ ਦੀ ਤੇ ਲੋਡ ਚੱਕ ਲੈਣਗੇ ਵੱਧ ਦਾ, ਤੇ ਉਹਦੇ ਚ ਕੋ ਇੰਸ਼ੋਰੈਂਸ ਦੀ ਕਲਾਜ਼ ਹੁੰਦੀ ਆ, ਤੇ ਉਹਦੇ ਚ ਜੇ ਮੰਨ ਲਓ ਵੀ ਕੋਈ ਗੱਲ ਹੋ ਜੇ ਤੇ ਉਹਦੇ ਚੋਂ ਫਿਰ ਆਪ ਪੈਸੇ ਭਰਦੇ ਫਿਰਨਗੇ। ਦੂਜੀ ਗੱਲ ਇਹ ਵੀ ਆਪਣੇ ਫਿਜ਼ੀਕਲ ਡੈਮੇਜ ਵਾਲੇ ਜਿਹੜੇ ਵੀ ਫਿਜ਼ੀਕਲ ਡੈਮੇਜ ਆ, ਟੋਇੰਗ ਦੀ ਕਵਰੇਜ ਨਹੀਂ ਹੁੰਦੀ ਸਹੀ, ਅਨਲੋਡਿੰਗ ਲੋਡਿੰਗ ਦੀ ਸਹੀ ਕਵਰੇਜ ਨਹੀਂ ਹੁੰਦੀ, ਕਿਉਂਕਿ ਆਪਣੇ ਲੋਕੀ ਪੈਸੇ ਬਚਾਉਣਾ ਚਾਹੁੰਦੇ ਆ, ਲੋਇਡਸ ਆਫ ਲੰਡਨ the policy ਲੈ ਲੈਣਗੇ ਜਿਹਦੇ ਚ ਬਹੁਤ ਘੱਟ ਕਵਰੇਜ ਹੁੰਦੀ ਆ। ਤੇ ਜਦੋਂ ਜਦੋਂ ਉਹਨਾਂ ਨੂੰ ਏਜੰਟ ਜੇ ਦੱਸਦੇ ਵੀ ਹੋਣਗੇ, ਮੈਂ ਤੇ ਕਦੀ ਕਿਸੇ ਨੂੰ ਇਸ ਤਰ੍ਹਾਂ ਦੀ ਪਾਲਿਸੀ ਵੇਚਦਾ ਹੀ ਨਹੀਂ ਜੀ। ਜਦੋਂ ਮੈਂ ਅਗਲੇ ਨੂੰ ਐਡਵਾਈਜ਼ ਨਹੀਂ ਕਰਦਾ ਗਲਤ ਕੰਮ ਕਰਨ ਲਈ, ਮੈਂ ਕਿਸੇ ਨੂੰ ਐਡਵਾਈਜ਼ ਨਹੀਂ ਕਰਦਾ। ਮੈਂ ਹਰ ਇੱਕ ਨੂੰ ਕਹਿੰਦਾ ਵੀ ਤੈਨੂੰ ਇੱਥੇ ਕੰਮ ਨਹੀਂ ਹੋਣ ਡਿਆ, ਇੱਥੇ ਕੰਮ ਹੋ ਸਕਦਾ, ਇਸ ਤਰ੍ਹਾਂ ਕੰਮ ਹੋਣਾ, ਤੇ ਜੇ ਮੇਰੇ ਕੋਲ ਕਰਾਉਣਾ ਹੀ ਤੇ ਇਸ ਤਰ੍ਹਾਂ ਮੈਂ ਤੇਰਾ ਕੰਮ ਕਰ ਸਕਦਾ। ਪਰ ਮੈਂ ਭਾਵੇਂ ਜਿੰਨੇ ਮਰਜ਼ੀ ਕਲੇਮ ਹੋਏ ਹੋਣ, ਜੇ ਉਹਨੂੰ ਇੰਸ਼ੋਰੈਂਸ ਨਹੀਂ ਮਿਲਦੀ, ਮੈਂ ਉਹਨੂੰ ਅਸਾਈਨਡ ਰਿਸਕ 'ਚ ਪਾ ਦੂੰਗਾ, ਪਰ ਮੈਂ ਉਹਨੂੰ ਨਾਨ ਐਡਮਿਟਡ RRG group 'ਚ ਕਦੀ ਨਹੀਂ ਪਾਉਂਗਾ। ਮੈਂ ਜੇ ਕਿਸੇ ਦੇ ਕਲੇਮ ਹੋ ਜੇ, ਇਹੋ ਜਿਹੇ ਐਕਸੀਡੈਂਟ ਵੀ ਹੋ ਜਾਣ, ਜੇ ਮੇਰੇ ਤੇ ਸਾਰੇ ਕਲਾਇੰਟ ਜਿਹੜੇ ਮੇਰੇ ਹੁੰਦੇ ਤੇ ਮੈਂ ਇਹਨਾਂ ਨੂੰ ਡਿਊਟੀ ਟੂ ਡਿਫੈਂਸ ਲੈ ਕੇ ਦੇਣੀ ਸੀ। ਮੈਂ ਗਰੰਟੀ ਕਰ ਸਕਦਾ ਲਿਖਤੀ ਰੂਪ 'ਚ, ਜੇ ਮੈਂ ਨਾ ਦੇਵਾਂ ਤੇ ਅੱਜ ਮੈਂ ਤੁਹਾਡੇ ਸਾਹਮਣੇ ਕਹਿੰਦਾ, ਮੇਰੇ ਕੋਲ ਮੇਲ E&O errors and omission the insurance ਆ। ਮੈਂ ਸ਼ਰੇਆਮ ਕਹਿਣ ਡਿਆ ਵੀ ਮੇਰੀ ਐਰਰ ਤੇ ਓਮਿਸ਼ਨ ਦੇ ਮੇਰੀ ਜਿਹੜੀ ਇੰਸ਼ੋਰੈਂਸ ਆ, ਉਹਨੂੰ ਪੈਸੇ ਦੇਣੇ ਪੈਣਗੇ ਜੇ ਮੈਂ ਇਹੋ ਜਿਹੀਆਂ ਪਾਲਿਸੀਆਂ ਲਿਖੀਆਂ ਹੁੰਦੀਆਂ ਜਿਹੜੀਆਂ ਡਿਊਟੀ ਟੂ ਡਿਫੈਂਸ ਨਾ ਦੇਣ ਡੀਆਂ ਹੋਣ। ਤੇ ਇਹ ਜੇ ਲੋਕਾਂ ਨੂੰ ਇਹਨਾਂ ਨੂੰ ਪਤਾ ਹੋਵੇ, ਜਾਂ ਤੇ ਉਹ ਆਪ ਕਾਣੇ ਆ ਤੇ ਜਾਂ ਇਹਨਾਂ ਨੂੰ ਪਤਾ ਨਹੀਂ। I don't know ਵੀ ਇਹ ਕੀ ਕਹਾਣੀ ਹੈ ਵਿੱਚ।
ਇਹ ਗੱਲ ਤੁਹਾਡੀ ਠੀਕ ਹੈ ਕਿ ਜੇ ਜਾਂ ਤਾਂ ਇਨੋਸੈਂਸੀ ਦੇ ਵਿੱਚ ਇਦਾਂ ਲੈ ਲਈਆਂ, ਹੁਣ ਇਸ ਗੱਲ ਦਾ ਵੀ ਕੋਈ ਪਤਾ ਨਹੀਂ ਕਿ ਇਨਵੋਕ ਹੋਈ ਹੈ ਕਿ ਨਹੀਂ ਡਿਊਟੀ ਟੂ ਡਿਫੈਂਸ। ਉੱਥੇ ਹਰਜਿੰਦਰ ਸਿੰਘ ਦੇ ਮਾਮਲੇ 'ਚ, ਜਸ਼ਨ ਦੇ, ਜਾਂ ਕੱਲ੍ਹ ਨੂੰ ਰਜਿੰਦਰ ਕੁਮਾਰ ਜਾਂ ਇੱਕ ਹੋਰ ਕੇਸ ਸਾਹਮਣੇ ਅੱਜ ਆ ਰਿਹਾ ਮੈਂ ਦੇਖ ਰਿਹਾ। ਸੋ ਇਹ ਦੇਖਣ ਵਾਲੀ ਗੱਲ ਹੈ ਕਿ ਕੀ ਇਹਨਾਂ ਦੀਆਂ ਇੰਸ਼ੋਰੈਂਸ ਕੰਪਨੀਆਂ ਇਹਨਾਂ ਲਈ ਖੜੀਆਂ ਨੇ, ਇਹਨਾਂ ਲਈ ਲਾਇਰ ਪ੍ਰੋਵਾਈਡ ਕਰ ਰਹੀਆਂ ਕਿ ਨਹੀਂ, ਇਹ ਅੱਗੇ ਤੋਂ ਧਿਆਨ ਰੱਖਣ ਯੋਗ।
ਨਹੀਂ ਕਰ ਰਹੀਆਂ ਜੀ, ਨਹੀਂ ਕਰ ਰਹੀਆਂ, ਨਹੀਂ ਕਰ ਰਹੀ। ਜੇ ਕਰ ਰਹੀਆਂ ਹੁੰਦੀਆਂ ਤੇ ਫਿਰ ਉੱਥੇ ਜਿਹੜੇ ਉਹਨਾਂ ਦੇ ਕੇਸ ਆ, ਉੱਥੇ ਉਹ ਜਿਹੜੇ ਪਬਲਿਕ ਡਿਫੈਂਡਰ ਨਾਲ ਲੜ ਰਹੇ ਹੁੰਦੇ।
ਨਹੀਂ ਕਰ ਰਹੀ।
ਜੇ ਉਹਨਾਂ ਨੂੰ ਇੰਸ਼ੋਰੈਂਸ ਕੰਪਨੀਆਂ ਡਿਫੈਂਸ ਦੇ ਰਹੀਆਂ ਹੁੰਦੀਆਂ ਨਾ, ਤੇ ਉਹਨਾਂ ਦਾ ਕੇਸ ਪਬਲਿਕ ਡਿਫੈਂਡਰ ਨਾਲ ਲੜ ਰਹੇ ਹੁੰਦੇ।
ਠੀਕ ਗੱਲ ਹੈ ਤੁਹਾਡੀ ਇਹ ਗੱਲ।
ਉੱਥੇ ਚੋਟੀ ਦਾ ਵਕੀਲ ਕੋਈ ਜਿਹੜਾ $500 ਘੰਟੇ ਦਾ ਲੈਂਦਾ, ਉਹ ਕੇਸ ਲੜ ਰਿਹਾ ਹੁੰਦਾ। ਦੂਜੀ ਗੱਲ, ਉਹ ਤੋਂ ਬਾਅਦ ਇਹ ਵੀ ਗੱਲ ਆ ਜੀ ਵੀ ਆਪਣੇ ਇੱਥੇ ਪੰਜਾਬੀਆਂ ਦੇ ਪਿਛਲੇ ਮਹੀਨੇ ਦੇ ਵਿੱਚ ਵਿੱਚ 3-4 ਐਕਸੀਡੈਂਟ ਹੋ ਚੁੱਕੇ ਨੇ, ਜਿਨ੍ਹਾਂ ਦੀਆਂ ਬਾਡੀਆਂ ਇੱਥੇ ਰੁਲ ਰਹੀਆਂ ਨੇ, ਰੁਲ ਰਹੀਆਂ ਨੇ। ਇੱਕ ਦਾ ਬੇਕਰਸਫੀਲਡ 'ਚ ਐਕਸੀਡੈਂਟ ਹੋ ਗਿਆ 58 ਤੇ, ਇੱਕ ਦਾ ਕੋਲੋਰਾਡੋ 'ਚ ਐਕਸੀਡੈਂਟ ਹੋ ਗਿਆ, ਇੱਕ ਦਾ ਨਵਾਡਾ 'ਚ ਤੇ ਯੂਟਾ ਦੇ ਬਾਰਡਰ ਤੇ ਐਕਸੀਡੈਂਟ ਹੋ ਗਿਆ। ਤੇ ਮੈਂ ਹੁਣ ਉਹ ਵੇਖ ਰਹੇ ਨੇ ਵੀ ਹਾਂ ਵੀ ਕੋਈ ਜਣਾ ਪੈਸੇ ਇਕੱਠੇ ਕਰੀਏ, 10,000 ਬਣ ਗਿਆ ਜੀ ਤੇ ਇੰਨੇ ਬਣ ਗਏ। ਇਹਨਾਂ ਜੇ ਤੁਸੀਂ ਇਹਨਾਂ ਕੋਲ ਕੰਮ ਕਰਾਉਂਦੇ, ਇਹਨਾਂ ਨੂੰ ਵਰਕਮੈਨ ਕਾਂਪ ਆਪਣੇ ਡਰਾਈਵਰਾਂ ਦੀ ਰੱਖਣੀ ਚਾਹੀਦੀ ਸੀਗੀ ਵੀ ਜੇ ਇਨ ਕੇਸ ਕੋਈ ਇਹਨਾਂ ਨੂੰ ਐਕਸੀਡੈਂਟ ਹੋ ਜਾਂਦਾ, ਮੇਰਾ ਡਰਾਈਵਰ ਮਰ ਜਾਂਦਾ ਆ, ਤੇ ਕੰਪਨੀਆਂ ਨੇ ਵਰਕਮੈਨ ਕਾਂਪ ਹੀ ਨਹੀਂ ਆਪਣੀ ਰੱਖੀ। ਹੁਣ ਉਹਨਾਂ ਦੀਆਂ ਬਾਡੀਆਂ ਇੱਥੇ ਰੁਲ ਰਹੀਆਂ, 10-10 ਹਜ਼ਾਰ ਰੁਪਈਏ ਅਗਲੇ ਕੰਪਨੀ ਵਾਲੇ 10,000 ਰੁਪਈਆ ਨਹੀਂ ਦੇ ਕੇ ਰਾਜੀ। ਤੇ ਮੈਂ ਇੱਕ ਦੋ ਕੰਪਨੀਆਂ ਵਾਲਿਆਂ ਨਾਲ ਗੱਲ ਕੀਤੀ, ਮੈਂ ਕਿਹਾ ਯਾਰ ਤੁਹਾਡਾ ਡਰਾਈਵਰ ਸੀਗਾ, ਉਹ ਮਰ ਗਿਆ ਤੇ ਤੁਸੀਂ ਉਹਨਾਂ ਨੂੰ ਬਾਡੀ ਨਹੀਂ ਉਹਦੀ ਇੰਡੀਆ ਭੇਜ ਰਹੇ।
ਮੈਨੂੰ ਇਸ ਤਰ੍ਹਾਂ ਦੀ ਬੇਹੂਦਾ ਉਹਨਾਂ ਨੇ ਗੱਲ ਆਖੀ, ਮੈਂ ਤੁਹਾਨੂੰ ਦੱਸ ਨਹੀਂ ਸਕਦਾ। ਮੈਨੂੰ ਸ਼ਰਮ ਮਹਿਸੂਸ ਹੁੰਦੀ ਹੈ ਇਹ ਗੱਲ ਦੱਸਣ ਲੱਗਿਆ ਵੀ। ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਤੁਹਾਡੇ ਡਰਾਈਵਰ ਮਰ ਗਿਆ ਯਾਰ, ਡਰਾਈਵਰ ਤੁਹਾਡੇ ਟਰੱਕ ਤੇ ਸੀਗਾ ਤੇ ਮਰ ਗਿਆ ਤੇ ਉਹਦੀ ਬਾਡੀ ਯਾਰ ਉੱਥੇ ਪਈ ਆ ਤੇ ਤੁਸੀਂ ਉਹਦੇ 10,000 ਰੁਪਈਆ ਇਕੱਠਾ ਆ, ਤੁਸੀਂ 10,000 ਰੁਪਈਆ ਪਾ ਕੇ ਤੇ ਉਹਦੀ ਬਾਡੀ ਚਲੋ ਭੇਜ ਦਿਓ। ਉਹਨੇ ਮੇਰੇ ਨਾਲ ਇਹੋ ਜਿਹੀ ਬੇਹੂਦਾ ਗੱਲ ਕੀਤੀ, ਮੈਂ ਤੁਹਾਨੂੰ ਦੱਸ ਨਹੀਂ ਸਕਦਾ, ਮੇਰੇ ਕੋਲ ਲਫ਼ਜ਼ ਨਹੀਂ ਹੈਗੇ ਇਹ ਦੱਸਣ ਲਈ।
ਬਿਲਕੁਲ, ਆਪਣੇ ਲੋਕ ਕਿਸ ਹੱਦ ਤੱਕ ਖੂਨ ਸਫੈਦ ਹੋ ਜਾਂਦੇ ਆ। ਖੈਰ, ਆਪਾਂ ਇੱਥੇ ਹੀ ਅੱਜ ਇਹਨੂੰ ਖਤਮ ਕਰਦੇ ਹਾਂ। ਅਸੀਂ ਇੰਸ਼ੋਰੈਂਸ ਦਾ ਜਿਹੜਾ ਇਹ ਜ਼ਿਕਰ ਕਰ ਰਹੇ ਹਾਂ, ਮੇਰੇ ਖਿਆਲ ਵਰਲਡ ਵਾਈਡ ਹੀ ਇਹੀ ਫੀਨੋਮਨਾ ਹੋਊਗਾ ਕਿ ਜਿੱਥੇ ਵੀ ਇੰਸ਼ੋਰੈਂਸ ਕਿਸੇ ਨੂੰ ਮਿਲਦੀ ਆ, ਉੱਥੇ ਡਿਊਟੀ ਟੂ ਡਿਫੈਂਡ ਜਾਂ ਉਹਨੂੰ ਡਿਫੈਂਸ ਦੇਣੀ ਇੰਸ਼ੋਰੈਂਸ ਕੰਪਨੀ ਵੱਲੋਂ ਇਹ ਜ਼ਰੂਰੀ ਹੋਣੀ ਚਾਹੀਦੀ ਹੈ ਤੇ ਹੋਊਗੀ ਵੀ, ਜਿਹੜੀ ਅਸੀਂ ਇਗਨੋਰ ਕਰ ਦਿੰਦੇ ਹਾਂ।
ਬਿਲਕੁਲ, ਆਪਾਂ ਨੂੰ ਪਤਾ ਨਹੀਂ ਜੀ, ਆਪਾਂ ਨੂੰ ਲੋਕਾਂ ਨੂੰ ਪਤਾ ਨਹੀਂ ਇਹਨੂੰ। ਦੂਜੀ ਗੱਲ ਇਹ ਆ ਵੀ ਜਿਹੜੇ ਇਹ ਹੈਗੇ ਨੇ, ਸਪੈਸ਼ਲੀ ਜਿਹੜੀ ਕੈਲੀਫੋਰਨੀਆ 'ਚ ਜਿਹੜੀ ਆ, ਮੈਂ ਕਾਨੂੰਨ ਵੀ ਰੈਫਰੈਂਸ ਕਰ ਸਕਦਾ ਵੀ ਜਿਹੜੇ ਜਿਹੜੇ ਕਾਨੂੰਨ ਕਹਿੰਦੇ ਨੇ, ਕੈਲੀਫੋਰਨੀਆ ਸੁਪਰੀਮ ਕੋਰਟ ਦਾ ਕੇਸ, ਕਈ ਕੇਸ ਨੇ ਸੁਪਰੀਮ ਕੋਰਟ ਦੇ, ਅਪੀਲਸ ਕੋਰਟ ਦੇ ਕਈ ਕੇਸ ਨੇ ਜਿਹੜੇ ਮੈਂ ਕੋਟ ਕਰ ਸਕਦਾ ਵੀ ਇਹ ਕੈਲੀਫੋਰਨੀਆ ਦੀਆਂ ਕੰਪਨੀਆਂ ਹੋਣ, ਈਵਨ ਕਿ ਜਿਹੜਾ ਫੋਰਡਾ 'ਚ ਐਕਸੀਡੈਂਟ ਹੋਇਆ ਉੱਥੇ ਵੀ ਡਿਊਟੀ ਟੂ ਡਿਫੈਂਡ ਹੈਗਾ ਆ, ਈਵਨ ਕਿ ਉਹ ਰਿਪਬਲਿਕਨ ਸਟੇਟ ਹੈ ਉੱਥੇ ਵੀ ਡਿਊਟੀ ਟੂ ਡਿਫੈਂਡ ਹਰ ਇੱਕ ਸਟੇਟ 'ਚ ਹੀ ਹੁੰਦਾ ਆ। ਤੇ ਪਰ ਜਦੋਂ ਉਹਨੂੰ ਕੈਲੀਫੋਰਨੀਆ ਤੋਂ ਅਰੈਸਟ ਕਰਕੇ ਖੜਿਆ ਉਹਨਾਂ ਨੇ, ਨਾ ਤੇ ਉਹਨਾਂ ਨੂੰ ਕਿਹਾ ਵੀ ਠੀਕ ਆ ਜੇ ਅਰੈਸਟ ਕਰਕੇ ਇੱਥੋਂ ਖੜਿਆ ਉਹਨਾਂ ਨੂੰ, ਉਹ ਵੀ ਨਹੀਂ ਅਗਲੇ ਨੇ ਕੁਝ ਉਹਨੇ ਕਿਹਾ ਵੀ ਨਹੀਂ ਵੀ ਅਸੀਂ ਨਹੀਂ, ਮੇਰਾ ਜੇ ਕੇਸ ਚਲਾਉਣਾ ਤੇ ਮੇਰਾ ਫੈਡਰਲ ਕੋਰਟ 'ਚ ਇੱਥੇ ਕੇਸ ਚਲਾ ਲਓ। ਹੁਣ ਉੱਥੇ ਉਹਨੂੰ ਨਿਆਂ ਦੇ ਹਰਜਿੰਦਰ ਸਿੰਘ ਨੂੰ ਉੱਥੇ ਵੀ ਫੋਰਡਾ 'ਚ ਵੀ ਕੋਈ ਨਿਆਂ ਮਿਲਣ ਦੀ ਕੋਈ ਆਸ ਨਹੀਂ ਹੈਗੀ, ਨਾ ਹੀ ਉਹਦੇ ਕੋਲ ਕੋਈ ਵਕੀਲ ਹੈ ਇਹੋ ਜਿਹਾ ਵੀ ਜਿਹੜਾ ਇੰਸ਼ੋਰੈਂਸ ਕੰਪਨੀ ਨੇ ਦਿੱਤਾ ਹੋਵੇ ਵੀ ਠੀਕ ਆ ਜਿਹੜਾ ਮਰਜ਼ੀ ਹਾਇਰ ਕਰ ਲਾ, ਅਸੀਂ ਉਹਦਾ ਬਿੱਲ ਦੇਵਾਂਗੇ। ਅਸਲ ਵਿੱਚ ਤੇ ਗੱਲ ਚਾਹੀਦੀ ਹੈ ਇਹ ਵੀ ਤੁਸੀਂ ਜਿਹੜਾ ਮਰਜ਼ੀ ਵਕੀਲ ਹਾਇਰ ਕਰ ਲਓ, ਅਸੀਂ ਉਹਦਾ ਬਿੱਲ ਦੇਵਾਂਗੇ, ਉਹਨੂੰ ਕਹੋ ਸਾਨੂੰ ਬਿੱਲ ਭੇਜ ਦੇ। ਮੈਂ ਤੇ ਇਸ ਤਰ੍ਹਾਂ ਦਾ ਵਕੀਲ, ਮੈਂ ਇੰਸ਼ੋਰੈਂਸ ਕੰਪਨੀ ਨੂੰ ਵੀ ਨਹੀਂ ਚਾਹੁੰਦਾ ਵੀ ਉਹ ਵਕੀਲ ਕੋਈ ਇਹੋ ਜਿਹਾ ਹਾਇਰ ਕਰਨ ਜਿਹੜਾ ਉਹਨਾਂ ਵੱਲ ਦੀ ਗੱਲ ਕਰੇ। ਮੈਂ ਇਹੋ ਜਿਹਾ ਵੀ ਕੋਈ ਵਕੀਲ ਨਹੀਂ ਚਾਹੁੰਦਾ। ਜਿਹੜਾ ਮੇਰਾ ਕਲਾਇੰਟ ਹੋਊਗਾ ਉਹਨੂੰ ਮੈਂ ਕਹੂੰਗਾ ਇੰਡੀਪੈਂਡੈਂਟਲੀ ਜਿਹੜਾ ਮਰਜ਼ੀ ਵਕੀਲ ਹਾਇਰ ਕਰ ਲਾ, ਉਹਨੂੰ ਕਹਿ ਬਿੱਲ ਮੈਨੂੰ ਭੇਜ, ਮੈਂ ਆਪੇ ਇੰਸ਼ੋਰੈਂਸ ਕੰਪਨੀ ਨੂੰ ਭੇਜ ਕੇ ਤੈਨੂੰ ਉਹਦੇ ਪੈਸੇ ਉਹਨੂੰ ਦਵਾ ਦੂੰਗਾ।
ਠੀਕ ਗੱਲ, ਇਹ ਵੱਡੀ ਗੱਲ ਹੈ। ਰਣਦੀਪ ਸਿੰਘ ਨੇ ਬਹੁਤ ਸਾਨੂੰ ਕੰਮ ਦੀਆਂ ਗੱਲਾਂ ਦੱਸੀਆਂ ਕਿ ਇੰਸ਼ੋਰੈਂਸ ਲੈਣ ਲੱਗਿਆਂ ਧਿਆਨ ਦਿਓ ਕਿ ਉਹ ਕੰਪਨੀ ਜਿਹੜੀ ਕੰਪਨੀ ਤੁਹਾਡੇ ਲਈ ਖੜੀ ਹੋਵੇ ਔਰ ਤੁਸੀਂ ਆਪਣੀ ਮਨਮਰਜ਼ੀ ਦੀਆਂ ਸੇਵਾਵਾਂ ਲੈ ਸਕੋ, ਬਿੱਲ ਤੁਹਾਡੀ ਕੰਪਨੀ ਦੇਵੇ। ਬਹੁਤ ਮਿਹਰਬਾਨੀ, ਬਹੁਤ ਧੰਨਵਾਦ।
Thank you ਜੀ।